ਇੱਕ ਡੈੱਡ ਬੋਡੀ ਬਹੁਤ ਹੀ ਜ਼ਿਆਦਾ ਬੁਰੀ ਹਾਲਤ ਦੇ ਵਿੱਚ ਸੜਕ ਦੇ ਉੱਪਰ ਮਿਲਦੀ ਹੈ। ਜਦੋਂ ਜਾਂਚ ਹੋਈ ਤਾਂ ਪਤਾ ਲੱਗਾ ਕਿ ਇਸ ਦਾ ਕਤਲ ਇਸ ਦੇ ਖੁਦ ਦੇ ਪਿਤਾ ਨੇ ਹੀ ਕਰਵਾਇਆ ਤੇ ਉਹ ਵੀ ਇੱਕ ਵਕੀਲ ਦੇ ਕਹਿਣ ਤੇ। ਤੇ ਫਿਰ ਜੋ ਖੁਲਾਸਾ ਹੁੰਦਾ ਉਹ ਤੁਹਾਡੇ ਰੌਂਗਟੇ ਖੜੇ ਕਰ ਦੂ। ਇਸ ਪੂਰੇ ਕਤਲ ਦੇ ਦੋ ਕਾਰਨ ਸਾਹਮਣੇ ਆਉਂਦੇ ਨੇ ਤੇ ਪਿਤਾ ਤੋਂ ਪੁੱਤ ਮਰਵਾਉਣ ਪਿੱਛੇ ਸਭ ਤੋਂ ਵੱਡਾ ਮਾਸਟਰਮਾਈਂਡ ਇੱਕ ਵਕੀਲ ਨਿਕਲ ਕੇ ਸਾਹਮਣੇ ਆਉਂਦਾ। ਦਰਅਸਲ ਇੱਕ ਆਦਮੀ ਸੜਕ ਦੇ ਉੱਪਰ ਖੂਨ ਦੇ ਨਾਲ ਲੱਥ-ਪੱਥ ਬੇਹੋਸ਼ ਪਿਆ ਹੋਇਆ ਸੀ। ਪਹਿਲੀ ਨਜ਼ਰੇ ਤਾਂ ਇਹੀ ਲੱਗ ਰਿਹਾ ਸੀ ਕਿ ਉਸ ਆਦਮੀ ਦਾ ਐਕਸੀਡੈਂਟ ਹੋ ਗਿਆ ਤੇ ਕਿਸੇ ਵਾਹਨ ਨੇ ਉਸ ਨੂੰ ਜ਼ੋਰਦਾਰ ਟੱਕਰ ਮਾਰੀ ਆ। ਪੁਲਿਸ ਇਸ ਕੇਸ ਦੀ ਜਾਂਚ ਪੜਤਾਲ ਕਰਦੀ ਹੈ ਤਾਂ ਪਤਾ ਲੱਗਦਾ ਕਿ ਇਸ ਲੜਕੇ ਦਾ ਨਾਮ ਅਨਿਕੇਤ ਸ਼ਰਮਾ, ਜੋ ਕਿ ਸੰਭਲ ਜ਼ਿਲ੍ਹੇ ਦਾ ਰਹਿਣ ਵਾਲਾ। ਪੁਲਿਸ ਵੱਲੋਂ ਤੁਰੰਤ ਹੀ ਉਸਦੇ ਪਰਿਵਾਰ ਨੂੰ ਸੂਚਨਾ ਦਿੱਤੀ ਜਾਂਦੀ ਹੈ ਤਾਂ ਪਿਤਾ ਬਾਬੂ ਰਾਮ ਤੇ ਹੋਰ ਰਿਸ਼ਤੇਦਾਰ ਹਸਪੀਟਲ ਦੇ ਵਿੱਚ ਆਉਂਦੇ ਨੇ। ਦੂਸਰੇ ਪਾਸੇ ਅਨਿਕੇਤ ਦੀ ਮੌਤ ਹੋ ਚੁੱਕੀ ਸੀ ਤਾਂ ਪੁਲਿਸ ਵੱਲੋਂ ਉਸ ਦੀ ਬੋਡੀ ਨੂੰ ਪੋਸਟਮਾਰਟਮ ਦੇ ਲਈ ਵੀ ਭੇਜ ਦਿੱਤਾ ਜਾਂਦਾ। ਪੋਸਟਮਾਰਟਮ ਤੋਂ ਬਾਅਦ ਬੋਡੀ ਪਰਿਵਾਰ ਨੂੰ ਸੌਂਪ ਦਿੱਤੀ ਜਾਂਦੀ ਹੈ ਤੇ ਉਸ ਦਾ ਅੰਤਿਮ ਸੰਸਕਾਰ ਵੀ ਕਰ ਦਿੱਤਾ ਜਾਂਦਾ। ਪਰ ਜਦੋਂ ਪੋਸਟਮਾਰਟਮ ਰਿਪੋਰਟ ਆਈ ਤਾਂ ਉਸ ਦੇ ਵਿੱਚ ਖੁਲਾਸਾ ਹੁੰਦਾ ਕਿ ਅਨਿਕੇਤ ਨੂੰ ਟੱਕਰ ਮਾਰਨ ਤੋਂ ਪਹਿਲਾਂ ਉਸ ਨਾਲ ਕਾਫੀ ਜ਼ਿਆਦਾ ਕੁੱਟਮਾਰ ਕੀਤੀ ਗਈ ਸੀ। ਤੇ ਜਦੋਂ ਇਹ ਸਾਰਾ ਕੁਝ ਪਿਤਾ ਬਾਬੂ ਰਾਮ ਨੂੰ ਪੁਲਿਸ ਵੱਲੋਂ ਦੱਸਿਆ ਜਾਂਦਾ ਕਿ ਬੇਟੇ ਦੇ ਨਾਲ ਪਹਿਲਾਂ ਮਾਰਨ ਤੋਂ ਕੁੱਟਮਾਰ ਕੀਤੀ ਗਈ ਆ, ਤਾਂ ਇਸ ਲੜਕੇ ਦਾ ਪਿਤਾ ਮੰਨਣ ਦੇ ਲਈ ਤਿਆਰ ਹੀ ਨਹੀਂ ਹੁੰਦਾ ਕਿ ਉਸਦੇ ਬੇਟੇ ਦੀ ਹੱਤਿਆ ਹੋਈ ਆ। ਉਹ ਬਾਰ-ਬਾਰ ਇਹੀ ਕਹਿ ਰਿਹਾ ਸੀ ਕਿ ਇਹ ਨੈਚੁਰਲ ਡੈਥ ਆ, ਇੱਕ ਐਕਸੀਡੈਂਟ ਕੇਸ ਆ ਤੇ ਉਸੇ ਦੇ ਵਿੱਚ ਮੇਰੇ ਬੇਟੇ ਦੀ ਜਾਨ ਚਲੀ ਗਈ। ਪਰ ਪੁਲਿਸ ਨੂੰ ਬਾਬੂ ਰਾਮ ਤੇ ਇਹਨਾਂ ਗੱਲਾਂ ਤੋਂ ਸ਼ੱਕ ਹੋ ਗਿਆ ਕਿ ਇੱਕ ਬਾਪ ਇਹ ਮੰਨਣ ਦੇ ਲਈ ਤਿਆਰ ਕਿਉਂ ਨਹੀਂ ਹੋ ਰਿਹਾ ਕਿ ਉਸਦੇ ਬੇਟੇ ਦਾ ਕਤਲ ਕੀਤਾ ਗਿਆ ਹੈ। ਦੂਸਰੇ ਪਾਸੇ ਅਨਿਕੇਤ ਦੇ ਚਾਚੇ ਵੱਲੋਂ ਪੁਲਿਸ ਦੇ ਕੋਲ ਮਾਮਲਾ ਦਰਜ ਕਰਵਾਇਆ ਜਾਂਦਾ ਤੇ ਕਿਹਾ ਜਾਂਦਾ ਕਿ ਤੁਸੀਂ ਮਾਮਲੇ ਦੀ ਚੰਗੀ ਤਰ੍ਹਾਂ ਪੜਤਾਲ ਕਰੋ, ਆਰੋਪੀ ਬਚਣਾ ਨਹੀਂ ਚਾਹੀਦਾ। ਹੁਣ ਇਹ ਕਨਫਰਮ ਸੀ ਕਿ ਅੰਕਿਤ ਦਾ ਕਤਲ ਕੀਤਾ ਗਿਆ, ਪਰ ਪਿਤਾ ਮੰਨ ਨਹੀਂ ਸੀ ਰਿਹਾ, ਤਾਂ ਇਸ ਵਜ੍ਹਾ ਦੇ ਕਾਰਨ ਹੀ ਪੁਲਿਸ ਨੂੰ ਉਸ ਤੇ ਸ਼ੱਕ ਵੀ ਹੋ ਜਾਂਦਾ ਤੇ ਪੁਲਿਸ ਦੇ ਦੁਆਰਾ ਪਿਤਾ ਨੂੰ ਹੀ ਚੱਕ ਲਿਆ ਜਾਂਦਾ ਤੇ ਪੁੱਛਗਿੱਛ ਕੀਤੀ ਜਾਂਦੀ ਹੈ ਤਾਂ ਉਹ ਮੰਨ ਵੀ ਜਾਂਦਾ ਕਿ ਹਾਂ, ਉਸੇ ਨੇ ਆਪਦੇ ਬੇਟੇ ਦਾ ਕਤਲ ਕਰਵਾਇਆ ਤੇ ਇਸ ਦੇ ਵਿੱਚ ਅਸਲ ਹੱਥ ਇੱਕ ਵਕੀਲ ਦਾ ਸੀ। ਦਰਅਸਲ ਸੰਭਲ ਜ਼ਿਲ੍ਹੇ ਦੇ ਵਿੱਚ ਰਹਿਣ ਵਾਲੇ ਬਾਬੂ ਰਾਮ ਦਾ ਵਿਆਹ ਬਬੀਤਾ ਨਾਮ ਦੀ ਇੱਕ ਔਰਤ ਦੇ ਨਾਲ ਕਾਫੀ ਸਮਾਂ ਪਹਿਲਾਂ ਹੋਇਆ ਸੀ, ਜਿਨ੍ਹਾਂ ਦੇ ਦੋ ਬੱਚੇ ਅਨਿਕੇਤ ਤੇ ਇੱਕ ਲੜਕੀ ਹੁੰਦੀ ਹੈ। ਲੜਕੀ ਦਾ ਵਿਆਹ ਹੋ ਚੁੱਕਿਆ ਸੀ। ਦੂਸਰੇ ਪਾਸੇ ਅਨਿਕੇਤ ਦਿਨ ਭਰ ਸ਼ਰਾਬ ਹੀ ਪੀਂਦਾ ਸੀ ਤੇ ਕੋਈ ਕੰਮ ਵਗੈਰਾ ਵੀ ਨਹੀਂ ਸੀ ਕਰਦਾ। ਪਰ ਅਨਿਕੇਤ ਦੀ ਮਾਂ ਦੀ ਮੌਤ ਹੈ ਜਿਹੜੀ ਉਹ ਲਗਭਗ ਬਾਰਾਂ ਸਾਲ ਪਹਿਲਾਂ ਹੋ ਜਾਂਦੀ ਹੈ, ਤਾਂ ਬਾਬੂ ਰਾਮ ਨੇ ਬਬਲੀ ਨਾਮ ਦੀ ਇੱਕ ਲੜਕੀ ਦੇ ਨਾਲ ਦੁਬਾਰਾ ਤੋਂ ਵਿਆਹ ਕਰਵਾ ਲਿਆ। ਪਰ ਇਸੇ ਦੌਰਾਨ ਇੱਕ ਡਕੈਤੀ ਦੇ ਚੱਲਦਿਆਂ ਬਾਬੂ ਰਾਮ ਜੇਲ੍ਹ ਦੇ ਵਿੱਚ ਚਲਾ ਜਾਂਦਾ ਤੇ ਪਿੱਛੋਂ ਉਸਦੇ ਬੇਟੇ ਅਨਿਕੇਤ ਤੇ ਉਸਦੀ ਪਤਨੀ ਬਬਲੀ ਦੀਆਂ ਆਪਸ ਦੇ ਵਿੱਚ ਨਜ਼ਦੀਕੀਆਂ ਵੱਧਦੀਆਂ ਨੇ, ਉਹ ਲਵ ਸ਼ਵ ਦੇ ਚੱਕਰ 'ਚ ਪੈ ਜਾਂਦੇ ਨੇ। ਤੇ ਜਦੋਂ ਉਹ ਜੇਲ੍ਹ 'ਚੋਂ ਬਾਹਰ ਆਇਆ ਤਾਂ ਉਸ ਨੂੰ ਪਤਾ ਲੱਗਾ ਕਿ ਉਸਦੇ ਬੇਟੇ ਤੇ ਪਤਨੀ ਦੇ ਵਿੱਚ ਨਜਾਇਜ਼ ਸਬੰਧ ਚੱਲ ਰਹੇ ਨੇ। ਤਾਂ ਇਸ ਸਭ ਦੀ ਗੱਲ ਬਾਬੂ ਰਾਮ ਆਪਦੇ ਇੱਕ ਵਕੀਲ ਦੋਸਤ ਆਦਿਸ਼ ਕੁਮਾਰ ਨੂੰ ਦੱਸਦਾ ਤੇ ਨਾਲ ਹੀ ਉਸ ਨੂੰ ਕਹਿੰਦਾ ਕਿ ਮੈਂ ਇਸ ਨੂੰ ਮਾਰਨਾ ਚਾਹਣਾ। ਇਸ ਤੇ ਵਕੀਲ ਉਸ ਨੂੰ ਇੱਕ ਰਾਏ ਦਿੰਦਾ ਕਿ ਮੇਰੇ ਕੋਲ ਇੱਕ ਪਲਾਨ ਆ, ਜਿਸ ਕਰਕੇ ਨਾ ਤਾਂ ਤੇਰੇ ਤੇ ਇਲਜ਼ਾਮ ਆਊਗਾ ਤੇ ਨਾਲ ਹੀ ਬੇਟਾ ਮਰੂ ਤੇ ਤੈਨੂੰ ਪੈਸੇ ਵੀ ਮਿਲਣਗੇ। ਪਰ ਬਾਬੂ ਰਾਮ ਜ਼ਿਆਦਾ ਪੜ੍ਹਿਆ ਲਿਖਿਆ ਨਹੀਂ ਸੀ, ਤਾਂ ਇਸ ਦਾ ਫਾਇਦਾ ਵਕੀਲ ਦੇ ਦੁਆਰਾ ਚੱਕਿਆ ਜਾਂਦਾ। ਉਸਨੇ ਦੋ ਜਨਵਰੀ ਦੋ ਹਜ਼ਾਰ ਚੌਵੀ ਨੂੰ ਅਨਿਕੇਤ ਸ਼ਰਮਾ ਦੇ ਨਾਂ ਦੇ ਉੱਤੇ ਇੱਕ ਇੰਸ਼ੋਰੈਂਸ ਪਾਲਿਸੀ ਲੈਤੀ, ਜਿਸ ਦੀ ਰਕਮ ਦੋ ਕਰੋੜ ਤੇ ਦਸ ਲੱਖ ਰੁਪਏ ਸੀ। ਪਰ ਵਕੀਲ ਨੇ ਬਜ਼ੁਰਗ ਨੂੰ ਕਿਹਾ ਕਿ ਸਿਰਫ ਪੱਚੀ ਲੱਖ ਦਾ ਹੀ ਬੀਮਾ ਹੋਇਆ। ਇਸ ਤੋਂ ਬਾਅਦ ਲਗਭਗ ਡੇਢ ਸਾਲ ਤੱਕ ਇੰਸਟਾਲਮੈਂਟ ਵੀ ਭਰੀਆਂ ਜਾਂਦੀਆਂ ਨੇ। ਪਹਿਲੀਆਂ ਇੰਸਟਾਲਮੈਂਟ ਉਸਦੇ ਪਿਤਾ ਵੱਲੋਂ ਭਰੀਆਂ ਜਾਂਦੀਆਂ ਨੇ, ਪਰ ਬਾਅਦ ਦੇ ਵਿੱਚ ਕੁਝ ਇੰਸਟਾਲਮੈਂਟਾਂ ਜਿਹੜੀਆਂ ਉਹ ਪੈਸੇ ਦੀ ਘਾਟ ਦੀ ਵਜ੍ਹਾ ਦੇ ਕਾਰਨ ਖੁਦ ਵਕੀਲ ਦੇ ਦੁਆਰਾ ਹੀ ਭਰੀਆਂ ਜਾਂਦੀਆਂ ਨੇ। ਤੇ ਫਿਰ ਸੋਲਾਂ ਨਵੰਬਰ ਦੋ ਹਜ਼ਾਰ ਪੱਚੀ ਨੂੰ ਉਹਦੇ ਕਤਲ ਦੀ ਪਲੈਨਿੰਗ ਹੁੰਦੀ ਆ। ਬਾਬੂ ਰਾਮ ਬੇਟੇ ਨੂੰ ਇਹ ਕਹਿ ਕੇ ਇੱਕ ਗੱਡੀ ਦੇ ਵਿੱਚ ਆਪਦੇ ਨਾਲ ਬਿਠਾਉਂਦਾ ਕਿ ਚੱਲ ਮੈਂ ਤੈਨੂੰ ਕੰਮ ਦਵਾ ਦੂੰਗਾ। ਤਾਂ ਇਸੇ ਦੇ ਚੱਲਦਿਆਂ ਅਨਿਕੇਤ ਵੀ ਮੰਨ ਗਿਆ ਕਿ ਚਲੋ ਮੈਨੂੰ ਕੋਈ ਕੰਮ ਮਿਲ ਜੂ। ਉਸ ਕਾਰ ਦੇ ਵਿੱਚ ਪਹਿਲਾਂ ਤੋਂ ਹੀ ਤਿੰਨ ਸੁਪਾਰੀ ਕਿਲਰ ਬੈਠੇ ਹੋਏ ਸੀ, ਜਿਨ੍ਹਾਂ ਨੂੰ ਉਸਦੇ ਪਿਤਾ ਨੇ ਹੀ ਹਾਇਰ ਕੀਤਾ ਸੀ ਪੂਰੇ ਸਾਢੇ ਤਿੰਨ ਲੱਖ ਰੁਪਏ ਦੇ ਕੇ। ਉਹ ਪਹਿਲਾਂ ਅਨਿਕੇਤ ਨੂੰ ਸ਼ਰਾਬ ਪਿਲਾਉਂਦੇ ਨੇ, ਫਿਰ ਰੌਡ ਦੇ ਨਾਲ ਕੁੱਟਦੇ ਨੇ। ਜਦੋਂ ਅਨਿਕੇਤ ਬੇਸ਼ੁੱਧ ਹੋ ਗਿਆ ਤਾਂ ਉਸ ਦੇ ਉੱਪਰ ਇੱਕ ਕਾਰ ਚੜਾ ਦਿੱਤੀ ਜਾਂਦੀ ਆ ਤੇ ਇਸ ਘਟਨਾ ਨੂੰ ਐਕਸੀਡੈਂਟ ਦਾ ਰੂਪ ਦੇ ਦਿੱਤਾ ਜਾਂਦਾ। ਪਰ ਪੋਸਟਮਾਰਟਮ ਦੇ ਵਿੱਚ ਖੁਲਾਸਾ ਹੁੰਦਾ ਤੇ ਸਭ ਫੜੇ ਜਾਂਦੇ ਨੇ। ਹੁਣ ਤਿੰਨੋਂ ਸੁਪਾਰੀ ਕਿਲਰ ਤੇ ਪਿਤਾ ਪੁਲਿਸ ਦੇ ਅਰੈਸਟ ਦੇ ਵਿੱਚ ਨੇ, ਪਰ ਵਕੀਲ ਹਾਲੇ ਵੀ ਫਰਾਰ ਚੱਲ ਰਿਹਾ। ਤੁਹਾਡਾ ਇਸ ਪੂਰੀ ਵੀਡੀਓ ਨੂੰ ਲੈ ਕੇ ਕੀ ਕਹਿਣਾ, ਕਮੈਂਟ ਕਰਕੇ ਜਰੂਰ ਦੱਸਿਓ ਤੇ ਨਾਲ ਹੀ ਸਾਡੇ ਚੈਨਲ ਨੂੰ ਫੋਲੋ, ਲਾਈਕ, ਸ਼ੇਅਰ ਜਰੂਰ ਕਰ ਲਿਓ। ਧੰਨਵਾਦ।